ਨਹੀਂ ਆਪਣਾ ਖੋਲਣਾ ਯਾਰ ਤੁਸੀਂ ਆਪਾਂ ਆ
ਬਹੁਤਾ ਸ਼ੌਂਕ ਆ ਕੈਮਰਾ ਖੋਲਣ ਦਾ ਤੇ ਪੇਚਕਸ ਫੜ ਭੈਣ ਚੋ ਖੋਲ ਦਿਆਂਗੇ ਓਏ ਜਾਨਣ ਮੈਂ ਜਾਗਿਆ ਹੀ ਫੇਰ।
ਆਏ ਲੈ ਹੁਣ ਤੂੰ ਮੈਨੂੰ ਪੁੱਛ ਮੈਨੂੰ ਪੁੱਛ ਵੀ ਕਾਹਦਾ
ਸਾਨੂੰ ਕਹੇ ਹਮ ਉਦਾਂ ਹੋਏ
ਯਾਰ ਮੈਂ ਮੈਂ ਲੋਕਾਂ ਨੂੰ ਕਹੂੰਗਾ ਕਿ ਇਹਨੇ ਮੇਰੇ ਡੋਲੇ ਬਣਾਏ ਸੀ, ਪਰ ਉਹ ਗੱਲ ਵੱਖਰੀ ਨਹੀਂ ਬਣੇ ਤੇ ਮੈਂ ਦੱਸ ਕੀ ਕਰ ਸਕਦਾ
ਉਸਤਾਦ ਆ ਮੈਂ
ਲੋਕਾਂ ਨੇ ਕਹਿਣਾ ਡੋਲੇ ਕਿੱਥੇ ਆ?
ਓਏ ਕਿ ਦੋ ਕੁ ਦਿਨ ਹੋਏ ਬਾਪੂ ਆਏ ਉਹਨੇ ਲਵਾਏ ਆ।
ਕੰਮ
ਆ ਹੋਰ ਤੀ ਹੋਏ ਨੇ।
ਤੀਰ ਕਮਾਨ ਬਣਾਇਆ ਤੀਰ ਕਮਾਨ।
ਗੱਲ ਪਤਾ ਕੀ ਆ ਮੁੰਡਾ ਪਤਾ ਕੀ ਜਾਂਦਾ ਵਾ? ਮੁੰਡਾ ਆਂਦਾ ਵੀ ਮੈਂ ਹੈਗਾ ਸ਼ੌਕੀਨ ਬੰਦਾ ਆਂਦਾ ਮੈਂ ਐਨਕ ਨਹੀਂ ਲਾਉਣੀ।
ਅੱਖਾਂ ਕਰੀ।
50 60000 ਰੁਪਇਆ ਦੇ ਕਹਿੰਦਾ ਮੈਂ ਲੇਜ਼ਰ ਟ੍ਰੀਟਮੈਂਟ ਕਰਾਉਣਾ ਵਾ
ਮੂੰਹ ਤਾਂ ਕਰੀ
ਇਹ ਗੁੱਡੀ ਡਾਈ ਦੱਸ ਰਿਹਾ।
18 ਦਾ ਹੋ ਗਿਆ?
ਹੈ? ਹਜੇ ਹਜੇ ਕਿੱਥੇ ਹੋਇਆ ਵਾਂ?
ਕਰਾਈ
ਅਗਲੇ ਮਹੀਨੇ ਹੋ ਜਾਣਾ।
ਤੇ ਟ੍ਰੀਟਮੈਂਟ ਕਦੋਂ ਕਰਾਉਣਾ ਈ?
ਫੈਬ ਚ ਜਦੋਂ ਘਰ ਦੇ ਮੰਨ ਗਏ।
ਚਲੋ ਜੀ ਇਹ ਇਹਦਾ ਮਤਲਬ ਤੂੰ ਸਾਰੀ ਉਮਰ ਨਹੀਂ ਰਹੇਗਾ।
ਨਹੀਂ ਨਹੀਂ ਅੰਨਾ ਨਹੀਂ ਰਹਿੰਦਾ ਜਿੱਤਣਾ ਬਣਾਉਣਾ
ਇਹਨੂੰ ਕਹ ਟਾਈਮ ਕਿੰਨਾ ਆਇਆ ਵੇਖੀ ਇੱਧਰ।
ਹਾਂ ਨੌ ਵਾਲੀ ਚਾਲੀ ਮਿੰਟ ਹੋ ਗਏ
ਟਾਈਮ ਅਸੀਂ ਕਿੰਨਾ
ਐ ਹੁਣ ਇਹਨੇ ਫੋਨ ਤੇ ਵੇਖੀ। ਇਹਨੂੰ ਕਿ ਚੀਜ਼ ਬਣਾ।
ਭਾਜੀ ਅਸੀਂ ਉਹ ਪੁੱਛਿਆ ਜੀ ਉਹ ਦੱਸ
ਆ ਚੱਲੀਏ ਆ ਚੱਲੀਏ ਆ
ਕੀ ਗੱਲ ਆ? ਰੌਲਾ ਰੌਲਾ ਪਾਉਂਦੇ ਤੁਸੀਂ।
ਉਹ ਭਾਈ ਧੱਕਾ ਹੋ ਗਿਆ ਹਵਾ ਨਹੀਂ ਚੱਲਣ ਦੀ ਹਵਾ ਨਹੀਂ ਚੱਲਣ ਦੀ
ਕੀ ਹੋਇਆ ਓਏ? ਹੈਂ? ਚੱਲਣ ਡਈ ਹੋਰ ਕਿੱਦਾਂ ਚੱਲੇ?
ਅੰਨਾ ਮੈਂ ਗੁੱਡ ਲੈ ਕੇ ਆਇਆ ਨੀਲੀ ਰੰਗ ਦਾ ਚਲਾ ਪੇਚਾ
ਕਾਹਦਾ ਰੌਲਾ ਪਾਇਆ ਤੁਸੀਂ ਸ਼੍ਰੀ ਰਾਮ ਜੀ?
ਗੁੱਡਾ ਲੈ ਗਏ ਤੇਲੇ ਲੈ ਗਏ।
ਹੈਂ?
ਗੁੱਡੇ ਲੈ ਗਏ ਤੇਲੇ ਨਹੀਂ ਹੈਗੇ। ਗੁੱਡੇ ਚੱਕ ਕਰੋ ਨੇ ਘੈਂਟ ਲੈ ਕੇ ਆਏ ਅੱਖਾਂ ਵਾਲੇ ਮੈਂ।
ਕਿਆ ਬਾਤ। ਤੇ ਮਾਮਾ ਕੱਲ ਇੱਕੇ ਹੀ ਲੈ ਆਉਂਦੇ। ਇੱਕੇ ਹੀ ਲੈ ਆਉਂਦੇ ਕੱਲ। ਕਿਆ ਬਾਤ ਹੈ। ਓਏ ਪਾੜ ਜਾਣੇ ਇਹਨਾਂ ਨੂੰ ਸਾਂਭਲਾ। ਆ ਸਾਂਭਲਾ ਇਹਨਾਂ ਨੂੰ ਪਾੜ ਜਾਣੇ।
ਮੇਰੀ ਗੱਲ ਸੁਣ।
ਉਹ ਤੁਹਾਡੀ
ਗੁੱਡਾ ਕਿੰਨੇ ਕਿੰਨੇ ਕਿੰਨਾ ਕਿੰਨੇ ਕਿੰਨਾ ਹੋਊਗਾ ਗੁੱਡਾ ਇੱਕ?
ਅੱਧੇ ਤਾਂ ਅੱਧੇ ਤਾਂ ਹੁੰਦੇ ਪੜ ਗਏ।
ਸਪੋਜ਼ ਕਰ ਗੁੱਡਾ ਕਿੰਨੇ ਦਾ ਹੋਊਗਾ
ਜਿੰਨੇ ਦਾ ਵੀ ਆ ਵਾ ਠੀਕ ਹੈ ਯੈਸ ਕਰਾਤੀ ਤੁਸੀਂ ਓਕੇ ਹੂੰ?
ਨਹੀਂ ਫਿਰ ਵੀ ਸਪੋਜ਼ ਸਪੋਜ਼ ਕਰ।
ਕਿੰਨੇ ਦਾ ਹੋਊ? 50 50 ਦਾ ਹੋਵੇ 100 100 ਦਾ।
ਆਹ ਲਾ।
ਇਹ ਹੈਗਾ 200 ਦਾ ਗੁੱਦਾ।
ਕਿਹੜਾ?
ਤੇ ਲਿਆਂਦਾ ਕਿੰਨੇ ਦਾ ਇਹ ਦੱਸ।
ਤੀਆਂ ਦਾ। ਹਾਂਜੀ ਕਹਿੰਦਾ ਆਪਣਾ ਮਾਲ ਜਾਣਾ ਬਠਿੰਡੇ ਤੇ ਮੈਂ ਬਠਿੰਡੇ ਕੀ ਰੇਟ ਵਿਕਣਾ?
ਲਿਆਂਦਾ ਦੀਆਂ ਦਾ।
ਹੂੰ।
ਕਹਿੰਦਾ 30 30 ਰੁਪਏ। ਮੈਂ ਫਿਰ ਤੀਹਾਂ ਤੀਹਾਂ ਦੇ ਹਿਸਾਬ ਨਾਲ ਪਾ।
ਸਾਰੇ ਚੁੱਕ ਲਏ ਜੀ।
ਸਾਰੇ ਜੋ ਲਿਆ ਕਹਿੰਦਾ ਜੋ ਜੋ ਹੋਇਆ ਕਹਿੰਦਾ ਫਿਰ ਖਾਲੀ ਕਰ ਦੋ ਮੇਰੀ ਦੁਕਾਨ ਹੁਣ
ਠੀਕ ਹੈ। ਓਏ ਬਾਬਾ ਇਹਨਾਂ ਦਾ ਬੇੜਾ ਗਰਕ ਹੋਇਆ ਪਿਆ ਇਹਨਾਂ ਕੋਈ ਗੁੱਡੀ ਨਹੀਂ ਉੱਡਣ ਦੀ ਸਵੇਰ ਦੀ।
ਉੱਥੇ ਹੈਗੇ
ਮੇਰੀ ਗੱਲ ਸੁਣ ਲੈ ਬਹਿ ਜਾ ਆ ਜਾ।
ਚੱਲ ਚੱਲੀਏ ਤੇ ਆ ਮੁ-
ਉਹ ਬਾਇਆ।
ਨਿੱਕੇ ਨਿੱਕੇ ਤੇ ਆਈ
ਪਿਓ ਨੂੰ ਹਲਦੀ ਜਾਲੀ ਚੜ ਗਈ ਆ ਤੇ ਪੁੱਤ ਨੂੰ ਹਲਦੀ ਨਹੀਂ ਚੜੀ।
ਹੋਰ ਲੋਕਾਂ ਵਾਂਗੂ ਸ਼ਨੀ ਗ੍ਰਹਿ ਲੋਕਾਂ ਲੋਕਾਂ ਨੂੰ ਸ਼ਨੀ ਗ੍ਰਹਿ ਬਣਿਆ ਰਿਹਾ ਕਰਾਂ।
ਵਾਹ ਤੈਨੂੰ ਡਿਆ ਕਹਿਣ।
ਕੀ ਹੱਥ ਫੜਾ ਦਾ
ਹੱਲਾ ਹਾਂ ਹੱਥ 'ਚ ਫੜ ਲਓ ਆਪੇ।
ਓਏ ਸਾਲ
ਉਹ ਪੁੱਛਿਆ ਜੂਠੇ ਕਰੀ ਜਾਨਾ ਹੱਥ।
ਤੇ ਝੂਠੇ ਤੂੰ ਭੋਗ ਲਾਉਣਾ ਜਾ ਕੇ।
ਉਧਰ ਓਏ ਅੰਨ੍ਹਿਆ ਉਹ ਗੰਨਾ ਓਏ ਵੇਖੀ ਗੰਨਾ ਗਲਤ ਜਗ੍ਹਾ ਲੈ ਬੈਠਾ ਈ।
ਡੋਰ ਦੇ ਓਏ ਬਰਾੜੀ ਵੇਲਾ ਵੇਲਾ ਰਬੀ ਹਣ
ਬਾਹਰ ਵਿੱਚ ਵੜ ਜਾਣਾ ਨਿਕਲਣਾ ਵੀ ਔਖਾ ਹੀ ਉਧਰ ਮੂੰਹ ਕਰ ਇੱਥੇ ਬਹਿ।
ਆ ਵੀ ਆ ਗਿਆ ਯਾਰ।
ਵੇਖੀ ਨਜ਼ਾਰਾ ਆਉਂਦਾ।
ਹੂੰ ਆਹੋ ਚੰਬ ਲਾਈਏ ਚੰਬਾ
ਆ ਵੀ ਆ ਗਿਆ ਵਾ।
ਬੱਬੜ ਯੈਸ
ਚੰਪਾ ਬੱਬਾ ਵਿੱਚ
ਵੈਜ ਹੂੰ ਖਾ ਲੂੰਗਾ ਖਾਣ ਵਾਲੇ ਤੇ ਫਿਰ ਸਾਰੇ ਹੀ ਆ।
ਉਦਾਂ ਆ ਤੂੰ ਹੀ ਬਣਾ ਲਓ ਮੈਂ ਖਾ ਲੂੰਗਾ ਮੈਂ ਇੰਨਾ ਕਰ ਸਕਦਾ।
ਹਾਂ ਸਾਰੇ ਸਿਆਪਾ ਰੇ ਆ ਕੁਆਂਟੀਟੀ ਨਹੀਂ ਹੋਣ ਡਈ ਪੈਸੇ ਪ- ਪਾ ਕੇ ਕੋਈ ਵੀ ਨਹੀਂ ਰਾਜੀ ਹੈਗਾ।
ਹਰ ਕੋ ਪਵਾ ਸਾਲੇ ਤੇਰੀ ਮਗਰਲੀ ਕਿੰਨੇ ਡਾਤੀ ਆ?
ਹੂੰ
ਮੇਰਾ ਕੀ ਆ? ਰੰਗ।
ਹੈਂ
ਰੰਗੇ ਰੰਗੇ ਰੰਗੇ
ਭੈਣ ਚੋ ਉਤਰੀ ਜਾਂਦੀ ਆ
ਜਾ ਮੈਂ ਡਾ ਗਿਆ ਮੈਂ ਯਾਰ ਹੁਣ
ਕਰਨਾ ਕਰੋ
ਚੱਲ ਚੱਲੀਏ ਯਾਰ ਵੇਲੇ ਤੇ।
ਸ਼ੁਰੂ ਉਹਨੇ ਕੀਤੀ।
ਗੱਲ ਸੁਣ।
ਹਾਂ।
ਮਨੂ।
ਉਹ ਸਾਲਾ ਗੁੱਡਾ ਡਾਉਣਾ ਰਾਜੇ ਨੂੰ ਕਹਿ ਦੇ ਦੇ।
ਵਿਖਾ ਤੇ ਸਹੀ ਵਿਖਾ ਵਿਖਾ ਚੱਲ ਵਿਖਾ ਵਿਖਾ ਅਸੀਂ ਭੈਣ ਚੋਦ ਤਲਾਮਾਂ
ਓਏ ਆ ਜਿਹੜੀ ਕੱਲ ਦੀ ਲੁੱਟੀ ਵਲੇਟੀ ਆ।
ਮੇਰੀ ਗੱਲ ਸੁਣ
ਪਾਉਣੀਆਂ ਹੁੰਦੀਆਂ।
ਉਹ ਦਿੰਦਾ ਹੀ ਉਹ ਗੱਲ।
ਲਾ ਲਾ।
ਗੱਲ ਸੁਣ। ਲਈਏ ਚੰਪਾ
ਜੋਦੇ ਤੇਰਾ ਗੱਟੂ ਲੈ ਚੱਲ ਸੀ
ਬਾਬਾ ਮੇਰਾ ਭਰਾ ਜੋਦਾ ਅੜ ਦੇ ਮੇਰਾ।
ਭਰਾ ਐਵੇਂ ਭਰਾ ਹੈਗਾ ਘਰੇ ਹੋਏਗਾ।
ਉਹ ਘਰੋਂ ਆਹੋ ਤੇ ਘਰੇ ਹੀ ਜਾਣਾ ਵਾ, ਘਰੋਂ ਲੈ ਲਈ।
ਘਰਦਿਆਂ ਦੇ ਬਾਹਰ ਆਏਗਾ ਬਾਹਰ ਅੰਦਰ ਰੂਮ
ਘਰੋਂ ਐਵੇਂ ਲੈ ਲਈ
ਆਹੋ ਇੰਨੇ ਕੁ ਦੋ ਦੋ ਡੋਰ ਤੇ ਮੈਂ ਦੰਦਾਂ 'ਚ ਵਲੇਟ ਦੇਣਾ।
ਕਰੇਗਾ ਹੈ
ਉਹ ਨਹੀਂ ਮੇਰੀ ਸੁਣ ਲਾ ਗੱਲ ਗੱਟੂ ਇੱਥੇ ਰੱਖ ਲਾ ਨਹੀਂ
ਚੋਰ ਆ ਹੁਣੀ ਹੈਗਾ
ਉਹ ਸਾਲਿਆ ਘਰੋਂ ਲੈ ਲਈ ਨਿਆਣੇ ਨੂੰ ਗੁੱਡੀ ਡਾ ਕੇ ਦੇਣੀ ਆ ਆ ਤੇ ਫਿਰ ਤਾਈਓ ਮੈਂ ਗੱਟੂ ਫੜਨ ਲੱਗਾ।
ਤੇ ਤੇ ਉਹ ਗੱਟੂ ਜਿੱਦਾਂ ਤੂੰ ਹੈਗਾ ਵਾ। ਤੇ ਨਿਆ ਗੱਟੂ ਨਾ ਨਾ ਘਾਟ ਤੂੰ ਮੇਰਾ ਭਰਾ ਕੜੀ ਗਿੱਚ ਕੁਛ ਲੈ।
ਉਹ ਪਈ ਸਾਈਡ ਤੇ।
ਆ ਲੈ ਜਾ ਸਾਰਾ।
ਇਹ ਲੈ ਜਾਣਾ ਮੈਂ ਉਹ ਨਹੀਂ ਯਾਰ ਜਦੋਂ ਬਣਾ ਲਓਗੇ ਮੈਨੂੰ ਫੋਨ ਕਰ ਦਿਓ।
ਉਹ 10000 ਚਾਂਪਾ ਖਾਣੀ ਨਹੀਂ ਐਦਾਂ ਨਹੀਂ।
ਉਹ ਯਾਰ ਮੰਜਾ ਬਣਾਉਣ ਜਾਣਾ ਮੈਂ।
ਜਾ ਉੱਥੋਂ ਫਾੜੀ
ਓਏ।
ਉਹ ਦੇ ਦੇ ਯਾਰ ਦੋ ਭਰਾ ਲਿਆ।
ਲੈ ਲੈ ਲਾ। ਬੜੀ ਛੇਤੀ ਆ ਤੂੰ
ਉਹ ਯੋ ਯੋ ਨਾ ਹੁੰਦਿਆਂ ਨੇ ਤੋੜਤਾ। ਹਾਏ ਮਾਸੀ ਨੂੰ ਦੱਸਦਾ ਮੈਂ ਨਾ ਟੇਬਲ ਤੋੜਤਾ ਹੀ ਉਹਨੇ ਅਸੀਂ ਮੁੰਡੇ ਖੜਨ ਲੱਗੇ ਓਏ ਛੋਟੇ ਛੋਟੇ।
ਹਾਏ ਮਾਸੀ
ਲੋ ਆਨੇ ਛੋਟੇ ਛੋਟੇ ਨਹੀਂ ਗੁੱਡੇ ਕੋਈ ਵੀ।
ਛੋਟੇ ਨਹੀਂ ਹੈਗੇ ਵੀਰ ਵੱਡੇ ਹੀ ਆ।
ਇੱਧਰ ਹੋ ਜਾ ਪੈਲੀਆਂ 'ਚ ਲੁੱਟਦਾ ਫਿਰਦਾ ਵੀਡੀਓ ਕੱਢੀ। ਵੀਡੀਓ ਕੱਢ ਵੀਡੀਓ ਕੱਢ ਪੈਲੀਆਂ 'ਚ। ਉਹ ਸ਼ਰਮ ਕਰ ਲੈ ਯਾਰ ਫੜੀ ਯਾਰ।
ਐ ਸਾਲਾ ਜੋ ਨਹੀਂ ਜੋ ਕਾਬੂ ਹੁੰਦਿਆ ਉਹ
ਭਾਜਾ ਦਿਮਾਗ ਖਰਾਬ ਹੈ ਯਾਰ।
ਫੜ
ਜੇਬ ਚ ਪਾਈ
ਸਿਆਣਾ ਪਿਆਣਾ ਤੂੰ ਹੈਗਾ ਕਿੰਨੀ ਆ ਫੜ ਐਵੇਂ ਫੜ ਭੈਣ ਜਦੋਂ ਤਲਾਵਾ
ਉਹ ਫੜ ਓਏ।
ਆਵੇ ਆਵੇ ਆਵੇ।
ਉਹ ਸਾਲਿਓ ਤਲਾਵਾਂ ਸਾਰਿਆਂ ਦੇ ਪਾਈ ਜਾਣੀਆਂ ਇਹਦੀਆਂ ਪਾ ਲਓ
ਆਵੇ ਸਿਆਣਾ ਬਿਆਣਾ ਬੰਦਾ ਕੁੜੀਆ ਗੁੱਡੀਆਂ ਲੁੱਟਣ ਦੇ ਵੇਖੀ
ਸਿਆਣਾ ਪਿਆਣਾ ਤੂੰ ਹੈਗਾ ਮੂੰਹ ਤੇ ਤੇਰਾ ਦਾੜ੍ਹੀ ਆ।
ਆਵੇ
ਕੰਮ ਤੇਰਾ ਦੁਕਾਨ ਝੁੱਡੂ ਮਾਰੇ
ਆ ਵੇ। ਉਹ ਕਿਹੜਾ ਕਿਹੜੇ ਕੰਮਾਂ 'ਚ ਪੈ ਗਿਆ ਮੈਨੂੰ ਚੰਗਾ ਭਲਾ ਨਾ ਤੂੰ।
ਖਾਲੀ ਹੱਥ
ਚੱਲ ਯਾਰ ਫੜ।
ਉਹ ਇਹਨੂੰ ਲਿਆ ਵਿੱਚ।
ਦਹਾਂ ਦੀ ਗੁੱਡੀ ਲੁੱਟਣ ਗਿਆ ਸੀ। ਕੁੜੀਆ ਪੈਰ ਨੂੰ ਗੂੰ ਲਵਾ ਕੇ ਆ ਗਿਆ ਵੇ।
ਆਹੋ ਆਂਦਾ ਗੁੱਡੀਆਂ ਸਾਲਿਆ ਤੂੰ ਇੱਕ ਨਹੀਂ ਲੁੱਟੀ ਸਾਰੇ ਪਿੰਡ ਦਾ ਗੂੰ ਪੈਰਾਂ ਨੂੰ ਲਵਾ ਲਿਆ।
ਤੁਰਿਆ ਆਉਂਦਾ ਹੀ ਹੁਣ।
ਚਲ ਆ ਚੱਲੀਏ।
ਉਹ ਲੈ ਗਿਆ।
ਆਵਾਂ
ਐ ਜੋ ਗੁੱਡੇ ਤੇ ਗੁੱਡਾ ਲਈ ਆਉਂਦੇ ਉਹਦਾ ਹਵਾ ਚੱਲਣ ਨੀ ਡੇ ਉੱਡਣ ਤੇ ਤੁਹਾਡੇ ਕੋਲ ਡਏ ਨਹੀਂ ਆ।
ਉਹ ਡਾਲਿਆਂਗੇ ਫਰਾਟਾ ਨਾ ਲਾਣਾ ਪਵੇ ਭਾਵੇਂ ਸਾਨੂੰ।
ਹੈਂ ਉਹ ਵੀ ਆਉਣ ਡਿਆ।
ਆਵੇ ਆਵੇ ਵਾਈ ਆ ਵਾਈ
ਵਾਹ ਇਹ ਮੈਂ ਮਹਾ ਘਟਾਇਆ
ਸਾਲਾ ਮਹਾ ਡਾਇਆ ਇਹ ਗੁੱਡਾ।
ਉਹ ਮੈਂ ਡੋਨਾ ਸੀ ਆ ਵੇ ਹਰਾਇਆ ਟਵੀਟ ਆਇਆ ਨਾ। ਉਹ ਭੇਜੀ ਮੈਨੂੰ ਸਟ੍ਰੀਕ।
ਹਾਂ
ਉੱਡੇ ਨਹੀਂ ਘੁੰਮਣ ਦੇ ਤੂੰ ਆਈ ਤੂੰ ਵੇਖ ਲੈ ਤਨ
ਲੈ ਵਿਖਾ ਕਿਤਨਾ ਮਾਮਾ ਘੰਟਾ ਨੇ ਲਾਤਾ ਇੱਕ ਗੁੱਡਾ ਡਾਉਂਦੇ ਨੇ ਹਵਾ ਚੱਲਣੀ ਡਈ ਤੇ ਉਹਨੇ ਖੋਲਿਆ ਜਾ ਕੇ। ਬਦਤਮੀਜ਼ ਬਦਤਮੀਜ਼ ਹੈ ਨਾ।
ਤੋੜ ਕਿੰਨੇ ਤੁਹਾਡੀ ਆ ਨਾ
ਆਹੋ।
ਰਾਤ ਪਹਿਲਾਂ ਤੋੜ ਕੇ ਛੱਡਦਾ
ਆਏ ਆਵੇ ਲਾਗੇ ਹੋਰ ਉੱਡਣ ਦੀ ਇੱਕ ਤੁਹਾਡੇ।
ਕਿੱਥੇ ਆ?
ਉਹ ਸਰ।
ਓਏ ਇਹਦੀ ਗੱਲ ਬੜੀ ਵੱਡੀ ਹੈ
ਹੂੰ
ਪਿੱਛੇ ਓਏ ਕਿੱਦਾਂ ਲਾਉਣਾ ਮੈਂ ਪਿੱਛੇ ਲਾ
ਕਿਹਦੇ ਨਾਲ?
ਉਹ ਆ ਗਿਆ ਤਲਾਈ ਖੁੱਲ ਗਈ ਆ।
ਆ ਪੀ ਤੂੰ
ਓਏ ਏਦਾਂ ਏਦਾਂ ਹੀ।
ਉਹ ਮੈਂ ਤਲਾਈ ਖੁੱਲ ਗਈ ਆ
ਓਏ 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 ਗਾਣੇ ਚਲਾ ਲਾ। ਬੰਦੇ ਜਿਆਦੇ ਆ ਗਏ ਸ਼ੇਰੇ ਦੇ ਆ।
ਗਾਣੇ ਪਤਾ ਨਹੀਂ ਯਾਰ ਆ ਵੀਰੇ ਫੋਨ ਤੇ ਲੱਗੇ ਗਾਣੇ
ਸ਼ੇਰੇ ਦੇ।
ਤੇਰੇ ਗਾਣੇ ਲਾ ਦੇ ਮਿੱਠੀ ਜਿਹੀ ਆਵਾਜ਼ ਤੇ ਆਵਾਜ਼ ਥੱਲੇ ਨਹੀਂ ਜਾਂਦੀ ਗਾਣਾ ਗਾਣਾ ਦੇ ਫਿਰ।
ਯਾਰ ਆਹ ਤੇ ਮਾੜੀ ਗੱਲ ਤਲਾਈ ਖੁੱਲ
ਸਾਡੇ ਕੋਠੇ ਤੇ ਵੇਲਾ ਥੱਲੇ ਏਦਾਂ ਹੀ ਟੁੱਟਦੀਆਂ ਹੁੰਦੀਆਂ।
ਇੱਕ ਛੋਟਾ ਛੋਟਾ ਡਾ ਵੱਡੇ ਇੱਕ ਵੱਡਾ ਡਾ ਆ
ਛੋਟਾ ਛੋਟਾ ਆੜਾ
ਓਏ ਕੀ ਕਿੱਦਾਂ ਪ੍ਰੈਕਟੀਕਲ ਕਿੱਦਾਂ ਵਾ?
ਫੋਟੋ ਹੀ ਪ੍ਰੈਕਟੀਕਲ ਨਹੀਂ ਹੋਇਆ।
ਓਏ।
ਜਦੋਂ ਪ੍ਰੀਤਮ ਦਾ ਵਿਆਹ
ਇੱਕ ਮਿੰਟ ਅਹ, ਸ਼ੇਰੇ
ਦੋ ਮਿੰਟ ਆ ਫੋਨ ਫੜਾ ਦੇ ਮੈਨੂੰ
ਆਵਾਜ਼ ਘੱਟ ਕਰੀ ਸ਼ੇਰੇ। ਬੰਦ ਹੀ ਕਰ ਦੇ ਜਦੋਂ ਸ਼ੇਰੇ ਦਾ ਪ੍ਰੀਤਮ ਦਾ ਵਿਆਹ ਆਇਆ ਨਾ ਤੇ
ਬੰਦ ਹੀ ਕਰੀ ਹਾਂ
ਪਿੱਛੇ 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 ਲੱਗੇ
ਪ੍ਰੀਤਮ ਜਿਹੜਾ ਫੋਟੋਗ੍ਰਾਫ ਕਰਨਾ ਨਾ
ਹੂੰ
ਹੂੰ
ਉਹਦਾ ਉਹਦੇ ਤੇ ਅਹ ਉਹਨੇ ਇਹਦੇ ਤੇ ਕੇਸ ਕਰਨਾ।
ਕਿਹੜੀ ਗੱਲੋਂ?
ਓਏ ਉਹਨੂੰ ਸਾਰੀ ਵੀਡੀਓ ਗੋਡੇ ਭਰ ਪੈ ਕੇ ਬਣਾਉਣੀ ਪੈਣੀ।
ਉਹਨੇ ਕਹਣਾ ਉਹਨੇ ਕਹਣਾ ਮੰਮਾ ਅੱਧੀ ਗਲੀਸ ਤੇ ਮੇਰੀ ਤੇਰੇ ਕਰਕੇ ਮੁੱਕੀ।
ਉਹਨੇ ਮੈਂ ਕਰਕੇ ਗੋਡਿਆਂ ਦੀ ਵੀਡੀਓ ਬਣਾਉਣੀ।
ਓਏ ਆ ਗਿਆ ਨਹੀਂ ਓ ਆ ਬੇਇੱਜ਼ਤੀ ਰਹਿ ਨਹੀਂ ਕਰਨ।
ਹਾਂ।
ਤੇਰੇ ਵਿਆਹ ਤੱਕ ਗੱਲ ਪਹੁੰਚ ਗਈ ਆ।
ਯਾਰ ਮੈਂ ਮਾੜੀ ਗੱਲ ਕਹੀ ਆ?
ਉਹ ਪਹਿਲਾਂ ਵਧਾ ਲਈ ਹਲੋ
ਮਗਰ ਮਾੜੀ ਹੀ ਕਹੀ ਆ ਤੂੰ।
ਉਹਨੂੰ ਗੱਲ ਤਾਂ ਦੱਸ ਦੋ।
ਨਹੀਂ ਨਹੀਂ ਗੱਲ ਰਹਿਣ ਦੇ ਦਬੀ ਰਹਿਣ ਦੇ ਜਦੋਂ ਵਿਆਹ ਹੋਊਗਾ ਉਦੋਂ ਦੱਸਾਂਗੇ।
ਨਹੀਂ ਰਹਿਣ ਦੇ ਦਬੀ ਰਹਿਣ ਦੇ। ਵਿਆਹ ਗੱਲ ਹੋਈ ਸੀ।
ਆ ਵੇ ਕੁੜੀਆ ਖੁਸਰਾਂ ਜਵਾਈ।
ਨਹੀਂ ਫਿਰ ਕੇ ਇਹਨਾਂ ਦਾ
ਕਿੰਨਾ ਦਾ?
ਖੁਸਰਿਆਂ ਦਾ
ਉਸਨੇ ਦਾ
ਇਹਨਾਂ ਦਾ ਇਹ ਤੁਹਾਡਾ ਹੀ ਨਾ ਕਿ
ਮੰਨ ਤੇ ਗਿਆ ਨਾ ਤੂੰ ਖੁਸਰਿਆਂ ਦਾ ਜਵਾਈਆਂ ਉਹ ਯਾਰ ਵਧਾ ਲਾ ਪ੍ਰੀਤਮ ਇਸ ਤਰ੍ਹਾਂ ਚੰਗੇ ਨੀ ਲੱਗੀਦਾ ਯਾਰ ਨਹੀਂ ਚੰਗੇ ਲੱਗੀਦਾ। ਹੱਥੋਂ ਤੋੜ ਕੇ ਛੱਡ ਦੂੰਗਾ ਮੈਂ ਫਿਰ ਨਾ ਆਖੀ
ਤੂੰ ਫੜ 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 ਸਾਰੇ ਕਰ ਲਾ
ਹਾਂ। ਇਹ ਸਾਰੇ ਟੱਡੇ ਜਿਹੇ ਤੇਜ਼ ਬੜੇ ਹੁੰਦੇ ਸਾਰੇ ਇੱਕ ਗਾਣਾ ਕੱਲ ਆਇਆ ਜਿਹੜਾ।
ਇਹ ਕੋਲੇ
ਮੈਂ ਗੁੱਡਾ ਪੀਣਾ ਵਾ ਗਾਣੇ ਵਧੀਆ ਵਾ
ਤੜਕੇ ਕਰਾ ਕੇ ਗਿਆ ਸਾਡੇ ਕੋਲ।
ਕੌਣ ਆਇਆ ਸੀ?
ਮੈਂ ਗੁੱਡਾ ਪੀਣਾ ਵਾ ਗਾਣਾ ਇੱਥੇ
ਗੱਟੂ ਲੈ ਗਿਆ ਸਾਲੇ ਤੁਹਾਡਾ ਕਾਲਾ ਉਹ।
ਕੌਣ?
ਗੁੱਡਾ ਗੁੱਡਾ ਥੱਲੇ ਬਗਾ
ਹੋ ਗਿਆ ਏ।
ਮਾਮਾ ਜੀ ਆ ਗਏ ਮਾਮਾ
ਸਾਲਿਆ ਐਡਾ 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 ਤੈਨੂੰ
ਹੋਰ ਲੈ ਗਿਆ ਪਿੰਨੀ ਹੋਰ ਲੈ ਗਿਆ ਪਿੰਨੀ
ਓ ਮੈਂ ਮੈਂ ਤੈਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਗੱਟੂ ਟੁੱਟਾ ਹੀ ਓਏ ਗੱਟੂ ਨਾ ਲੈ ਕੇ ਜਾਈ।
ਕਾਲਾ ਐਡਾ
ਆਂਦਾ ਆਂਦਾ ਕੋਈ ਗੱਲ ਨਹੀਂ ਮੈਂ ਓਏ ਮੇਰੀ ਗੱਲ ਸੁਣ।
ਓਏ ਮਨੂ
ਉਹ ਸਾਲਾ ਗੁੱਡਾ ਦੀ ਦੂਰ ਵਾ, ਮੈਂ ਵੇਖਿਆ ਤਾਂ ਹੱਥੋਂ ਹੀ ਗਿਆ।
ਓਏ ਬੰਦ ਕਰ ਬੰਦ ਕਰ
ਹੋਰ ਲੈ ਗਿਆ ਪਿੰਨੀ
ਬੰਦ ਕਰੀ ਓਏ
ਭੈਣ ਦੀ।
ਸਾਲੇ ਨੂੰ ਗੱਟੂ ਉੱਤੇ ਸੁੱਟਦਾ ਕੋਠੇ
ਮੈਂ ਪੁੱਤ ਚ ਕੈਂਚੀ ਮਾਰਨੀ ਮੈਂ।
ਇਹ ਖੋਤੇ ਪਾ ਦੇਣਾ
ਕੱਢ ਦੂੰਗਾ ਜੀ।
ਮਨੂ ਓਏ ਮਨੂ।
ਓਏ ਇੱਧਰ ਆ
ਉਹ ਕਹਿ ਲੈ ਆ ਹੁਣ ਲੈ ਆ।
ਓ ਮਨੂ ਮੇਰੀ ਗੱਲ ਸੁਣ। ਚਾਹ ਬਣਾ ਲਿਆ ਘੁੱਟ ਕੇ।
ਜਾ ਮੈਨੂੰ ਚਾਹ ਬਣਾ ਕੇ ਲਿਆ ਥੱਲੇ
ਅੱਛਾ ਬੱਚੋ ਸਾਰੇ ਮੈਂ ਵੇਖ ਰਿਹਾ
ਸਾਲਾ ਕੱਚ ਵੀ ਨਹੀਂ ਲੱਗਣ ਦੇਣਾ
ਲੈ ਲਈ ਲੈ ਲਈ 50 ਜਾਣ ਲੱਗਿਆ ਤੂੰ।
ਉਧਰ ਕੀ ਵੇਖਣੇ
ਸਾਲਿਆ ਮਾਗੀ ਦੇ ਦਾਂਗੇ ਹੋਰ ਦੱਸ।
ਹਾਂਜੀ ਇੱਕ ਲੈਣੇ ਆਏ ਆ ਰੌਣਕ ਤੇ ਭਜਾ।
ਪ੍ਰੀਤਮ ਤੈਨੂੰ ਕਿਹਾ ਇਹ ਤੇ ਕੱਲ ਦੇ।
ਅਸੀਂ ਤੇ ਕੱਲ
ਐਂ ਤੇ ਭਰਾ ਰਹਿੰਦੇ ਇੱਥੇ ਆ। ਪ੍ਰੀਤਮ ਤੈਨੂੰ ਕਿਹਾ ਹੀ ਇਹਨੇ।
ਨਹੀਂ ਤੇ ਕੱਲ ਦੇ ਇੱਥੇ ਹੀ ਆ।
ਓ ਹੈਲੋ।
ਜਿਹੜੇ ਕੱਲ ਦੇ ਇੱਥੇ ਬੈਠੇ ਹੋ।
ਯਾਰ ਇੱਥੇ ਚੁੱਕ ਮਾਰੇ
ਆ ਕਰ ਲੱਗਾ ਵਾਂ।
ਆ ਤੂੰ ਕਰਦਾ ਨਾ।
ਘਰੇ ਲੈ ਕੇ ਚੱਲਾ ਈ ਆਹੋ ਤੇ ਹੋਰ।
ਨਹੀਂ ਘਰੇ ਲੈ ਚੱਲਣਾ ਵਾਂ। ਇੱਥੇ ਨਹੀਂ ਉੱਡਦੀ। ਕਿੱਥੇ ਡੋਣੀ ਨਹੀਂ ਹੁੰਦੀ?
ਘਰੇ ਚਾਰ ਜਣੇ ਰਲ ਕੇ ਡਾਉਣੀ ਹੁੰਦੀ ਨਾ।
ਚਲੋ ਫੜਨਾ ਵੀ ਨਾ ਕਿਸੇ ਨੇ ਉੱਡਣਾ ਜਾਵੇ।
ਉਹ ਮੈਂ ਕਿਹਾ ਜੱਕ ਲਾਇਆ
ਐ ਲਾਤੀ ਮੁੰਡੇ ਨੇ ਗੱਲ।
ਜੱਕ ਲਾਇਆ ਇਹਨੂੰ ਪੱਕਾ ਹੀ ਉਡਾ ਦਿੰਦੇ ਉਹਦੇ ਵਿੱਚ।
ਤੇ ਬਿਨਾਂ ਬੰਦ ਨਹੀਂ ਲੱਤਾਂ।
ਇਹਦੀ ਬੈਲਟ ਬਦਲਣ ਨਾਲ।
ਕੀ ਕਹਿੰਦੇ ਘਰ ਦੇ ਕਹਿੰਦੇ ਵੱਢ ਕੇ ਆਈ ਉਦਾਂ ਨਾ ਬੜੀ ਘਰ
ਵੱਢ ਕੇ ਆਏ ਇਹਦਾ ਮਨ ਨਾ ਵੱਧ ਬਣਾ ਕੇ ਆਈ ਕੁੜੀ ਹੋਈ ਨੂੰ।
ਓਏ ਓਏ।
ਉਹ ਮੰਨੂ ਯਾਰ ਮਜ਼ਾਕ ਨਹੀਂ ਓਏ। ਜਾ ਯਾਰ ਚਾਹ ਬਣਾ ਲਿਆ।
ਨਹੀਂ ਜਾ ਮੈਨੂੰ
ਮੈਨੂੰ ਬਣਾ ਮਾਸੀ ਉਹ ਸਾਹਮਣੇ ਬੈਠੀ ਉਹਨੂੰ ਕਹਿ ਬਣਾ ਲਾ।
ਤੇ ਲੈ- ਯਾਰ ਹੁਣ ਓ ਹੈਲੋ ਇਹਨੂੰ ਬੰਦਿਆਂ ਨੂੰ ਉੱਥੇ ਰੱਖ ਦੇ।
ਤੈਨੂੰ ਜਾਰੀ ਜਹਾਜ਼ ਬਣਾਉਂਦੀ
ਮੈਂ ਤੁਹਾਨੂੰ ਐਕਟਿਵਾ ਜਵਾ ਕੱਢ ਹੋਣੀ ਟਾਇਰ ਪਾੜ ਹੋਣਾ ਹੀ
ਜੀ ਭੈਣ ਪੰਜ ਤੇਰਾ ਗੁੱਡਾ ਹੱਥੋਂ ਟੁੱਟ ਗਿਆ
ਕੈਂਚੀ ਮਾਰਦੇ ਭੈਣ ਟਾਇਰ ਪਾੜਿਆ ਜਾ।
ਮੈਂ ਟਾਇਰ ਪਾੜ ਹੋਣਾ
ਸਾਲਾ ਆਪੇ ਚੀਰੇ ਆਪੇ ਆਪੇ ਚੀਰੇ ਪਾਈ ਜਾਂਦੇ ਆ।
ਵੱਡੀ ਗੁੱਡੀ ਚੱਕ ਗੱਟੂ ਚੱਕ ਹੋਣ ਡਿਆ ਆ।
ਮਗਰੋਂ ਨਾ ਮੈਨੂੰ ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ ਇੱਥੇ ਰੱਖ ਦੇ ਨਹੀਂ ਤਾਂ ਰਗੜਿਆ ਜਾਏਗਾ ਐਵੇਂ
ਮੈਂ ਤੂੰ ਗੁੱਸੇ ਨਾ ਕਹਿਣਾ।
ਗੁੱਸੇ
ਰਗੜੇ ਐਵੇਂ ਰਗੜਿਆ ਜਾਏਗਾ
ਨਹੀਂ ਤੂੰ ਗੁੱਸੇ ਨਾ ਕਹਿਣਾ
ਤੂੰ ਕਹਿ ਕਹਿ ਕੇ ਵੇਖ ਲਾ ਗੁੱਸੇ ਨਾਲ ਕਹਿ ਕੇ ਵੇਖ ਲਾ।
ਗੁੱਸੇ ਨਾ ਕਹਿ ਨਹੀਂ ਇੰਨੀ ਇੰਨੀ ਕੁ ਜਗ੍ਹਾ ਤੋਂ ਮੈਂ ਹੁਣ ਛਾਲ ਮਾਰ ਦਿੰਦਾ
ਉਹ ਮਾਰ ਕੇ ਵਿਖਾ ਚੱਲ।
ਹੂੰ
ਛਾਲ ਮਾਰ ਕੇ ਵਿਖਾ।
ਇਹਦੇ ਲੱਤਾਂ ਰਹਿਣ ਰਹਿਣ ਦੇ ਲੱਤਾਂ ਪਹਿਲਾਂ ਲੱਗ ਜਾਣੀਆਂ ਥੱਲੇ।
ਪੰਜਾਹ ਪੰਜਾਹ ਹਜ਼ਾਰ ਰੁਪਇਆ ਥੱਲੇ ਵਸਾ ਦੋ ਸਾਰੇ ਜਾਣੇ।
ਹਾਂ।
ਲੈ ਜੇ ਜੇ ਮਾਰਤੀ 50000 ਦੇ ਦੀ।
ਇੱਧਰ 50000 ਜੇਬ ਚ ਹੁੰਦਾ ਕੋਲੇ 1000 ਜੇਬ ਚ ਹੁੰਦਾ ਤੇ ਚੰਬ ਨਾ ਤੁਹਾਡਾ ਸੈਂਟਰ 'ਚ
ਹੈਲੋ। ਅੱਛਾ ਜੇਬ ਚ ਹੁੰਦਾ ਤੇ ਠੀਕ
ਇਹ ਭੈਣ ਦੇ ਰੋਈ ਜਾਂਦੇ ਛੜੇ ਖਾਣ
ਜੇਬ ਚ ਹੁੰਦਾ ਤੇ ਫੋਨ 'ਚ ਆ ਨਾ
ਆ ਅੱਛਾ ਠੀਕ ਆ।
ਖਾਣ ਪੀਣ ਲੱਗਿਆ ਵੀ ਰੋਈ ਜਾਂਦੇ
ਫੋਨ ਚ ਫੋਨ ਚ ਓਕੇ ਓਕੇ
ਫੋਨ 'ਚ
ਤੇ ਤੂੰ
ਛੜੇ ਖਾਣ ਦੇ
ਹੈਗੇ ਆ
ਖਵਾ ਦੇ ਭਰਾਵਾ।
ਮੰਨੂ ਓਏ।
ਗੱਲ ਕਰੋ ਤੇ ਖਾਣਾ ਹੈ ਇੱਕ ਸਾਰਾ
ਤੂੰ ਖਵਾ ਦੇ।
ਮੰਨੂ ਚਾਂਪਾ ਓਏ।
ਨਹੀਂ ਮੈਨੂੰ ਆਨਲਾਈਨ ਲੈ
ਮੰਨੂ ਮਜ਼ਾਕ ਨਹੀਂ ਓਏ ਮੰਨੂ ਗੱਲ ਸੁਣ। ਚਾਂਪਾ ਲੱਗੇ ਲਾਉਣ ਅਸੀਂ ਜੇ ਖਾਣੀਆਂ ਤਾਂ ਗੱਲ ਕਰ।
ਹਾਂ ਜੇ ਖਾਣੀਆਂ ਤੇ ਰੁਪਈਆ 200 ਗਰੇ ਚ ਪਾ ਜਾ। ਉਹ ਕੱਢਣ ਲੱਗਾ ਉਹ ਆਨਲਾਈਨ ਚ ਪਾ ਦੇ।
ਆਲਾ ਸਕੈਨਰ ਆਲੇ
ਸਕੈਨਰ ਵੀਰ ਜੀ ਆ ਸਕੈਨਰ ਦੇ ਇਹਨੂੰ ਸਕੈਨਰ ਕੱਢ।
ਆ ਦੇ ਆ ਦੇ
200 200 ਸਾਰਿਆਂ ਨੇ ਪਾ ਦੇ।
ਪਰੇ ਉਹ ਸਾਲਿਆ ਉਹ ਸਾਲਿਆ ਰੁਪਈਆ 200 ਆ ਜੇਬ ਚ
ਤੇ 200 ਹੀ ਲੈਣੇ ਅਸੀਂ।
ਤੇ 200 ਹੀ ਦੇ ਦੇ 200 ਹੀ
200 ਹੀ ਮੰਗਣਾ ਵਾ।
ਚੱਲ 190 ਦੇ ਦੇ।
ਸਾਲਾ ਤੇਰੇ ਕਿਹੜੇ ਨਿਆਣੇ ਨਿੱਕੇ ਜਿਹੇ ਡੱਪਰ ਆਉਣ ਵਾਲਾ।
ਉਹ ਗੱਟੂ ਦੇ ਦੋ 200 ਰੁਪਈਆ ਲੈ ਲਓ।
ਆਂਦਾ ਤੇਰਾ ਕਿਹੜਾ ਨਿਆਣੇ ਛੋਟੇ ਡਿੱਪਰ ਆਉਣ ਵਾਲਾ
ਤੇਰੇ ਕਿਹੜੇ ਨਿਆਣੇ ਛੋਟੇ ਸਾਲਾ ਜਿਹਨੇ ਆਹ ਤਾਂ ਹੀ ਕਿਹਾ ਮੇਰੇ ਕੋਲ ਜਿੰਨੇ ਹੈਗੇ ਮੈਂ ਦੇਤੇ ਉਹਨੂੰ।
ਤੇ ਤੇਰੇ ਕਿਹੜੇ ਰੋਣ ਡੇ ਜਿੰਨਾਂ ਨੇ ਜੋੜਨ ਡਿਆ ਉਹ ਕਿੱਥੇ ਜਨਾਨੀ? ਜਿਹੜੀ ਕੱਲ ਲਈ ਫਿਰਦਾ ਨਾਲ।
ਕਿਹੜੀ ਜਨਾਨੀ ਜਨਾਨੀ ਇਸ ਤਰ੍ਹਾਂ ਹੀ ਆ ਕਿ ਜਨਾਨੀ ਕਿੱਥੇ ਆ ਗਈ ਸਾਹਿਬ ਨੂੰ ਗਿਆ ਸੀ।
ਉਹ ਕਾਬੂ।
ਤੁਹਾਡਾ ਹੀ ਆ। ਰਹਿਣ ਦੇ, ਰਹਿਣ ਦੇ ਤੂੰ ਇੱਥੇ। ਤੁਹਾਡਾ ਹੀ ਆ, ਤੁਹਾਡਾ ਹੀ ਆ, ਕੀ ਆ, ਕੀ ਆ?
ਆ ਵੇ
ਦਸ ਤੋਂ ਨਾ
ਓਏ ਪ੍ਰੀਤਮ।
ਠੀਕ ਹੈ ਨਾ
ਪ੍ਰੀਤਮ ਉਧਰਲੇ ਕੋਠੇ ਚੱਲ ਜਾ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਚਾਹ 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 ਚਾਹ।
ਉਹਦੇ ਓਏ ਉਹ ਸਾਲਿਆ ਵਧੀਆ ਵੇ ਕਿੱਥੇ
ਏ ਆ ਜਾਓ ਆ ਜਾਓ ਚਾਹ ਪੀ ਲਓ ਪਹਿਲਾਂ। ਚਾਹ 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 ਚਾਹ।
ਉਹ ਭੈਣ ਜਦੋਂ ਗੁੱਡਾ ਅੜ ਗਿਆ ਈ। ਉਹ ਕਿੱਥੇ ਵਧਿਆ ਵੇਖੋ।
ਏਦਾਂ
ਉਹ ਗੁੱਡਾ ਕਿੱਥੇ ਤੇ ਡੋਰ ਕਿੱਥੇ ਵੇਖੋ।
ਇਹਨੂੰ ਜੋਰੇ ਸ਼ੇਰ ਨੂੰ ਦਾਇਆ
ਦੇਖੀ ਓਏ
ਲੱਗਾ ਡੋਣ ਏਦਾਂ ਨਹੀਂ ਏਦਾਂ ਏਦਾਂ।
ਇੱਧਰ ਇੱਕ ਗੁੱਡਾ ਉੱਡਣ ਲੱਗਾ ਈ।
ਉਹ ਜਾ ਪਾਟਾ ਡਾਈ ਜਨਾ ਉਹ ਜਾ ਪਾਟਾ ਡਾਈ ਜਨਾ
ਓਏ ਸਾਲਾ ਟੁੱਟਾ ਹੀ ਉਹ ਟੁੱਟਾ ਹੀ ਸਾਲਿਆ ਪਾਟੇ ਦੇ ਤੇ ਯਾਰ ਟੁੱਟਾ ਹੀ
ਉਹ ਜਾ ਪਾਟਾ ਡਾਈ ਜਨਾ ਵਰੈਡੀ ਆ ਜਿਆ
ਜਾ ਕੁੜੀਆ ਕਿਹੜੇ ਨਗਾਣਾ ਵੇਖਿਆ ਗੁੱਡਾ ਡੇਗ ਦੇਗਾ ਕਿੱਡਾ ਤਗੜਾ ਗੁੱਡਾ ਸੀ ਭੈਣ 6 ਫੁੱਟੀ।
ਚਲੋ ਕੋਈ ਨਹੀਂ
ਉਹ ਭੈਣ ਆ ਵੇਖੋ ਆ ਵੇਖੋ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ ਕੀ ਹੋਇਆ?
ਆ ਤਾਂ ਨਹੀਂ ਮੈਂ ਚੱਪਲਾਂ ਮੁੰਦਾ।
ਫੜ ਲੋ ਸਾਲੇ ਵੱਡੇ ਜਾਣਾ ਨੇ
ਆ ਇੱਕ ਨਾਲ ਦੇ ਕੋਠੇ ਵੜ ਕੇ ਨਾਲ ਹੀ ਲਾ ਦੇਣਾ।
ਆ ਸ਼ੇਰ ਵੱਡੀ ਹੋਣੇ।
ਆ ਭੋਰਤੀ ਹੋਏ ਨੇ।
ਤੀਰ ਕਮਾਨ ਬਣਾਇਆ ਤੀਰ ਕਮਾਨ।
ਆਹੋ ਆਹੋ ਬਣਾ ਬਣਾ ਇਹਦਾ।
ਸਾਲੇ ਮੇਰੇ ਨਵੇਂ ਗੁੱਡੇ ਪਾੜਨ ਦੇ ਹੀ ਵੱਡੇ ਤੁਸੀਂ ਸਾਲੇ ਅਰਜਨ।
ਹਵਾ ਤੇ ਚੱਲਣ ਨਹੀਂ ਦੇ ਹਵਾ ਤੇ ਚੱਲਣ ਨਹੀਂ ਦੇਈ ਜਾਨ। 5 ਮਿੰਟ ਦੇਈ ਬਸ।
ਅਰਜਨ ਚੈੱਕ ਕਰ ਤੂੰ ਪੂਰਾ ਬੋਝ ਲੈਂਦਾ ਕਿ ਨਹੀਂ?
ਓਏ ਸਾਲੇ ਬੱਚਾ ਹੱਥ ਦੇ
ਓਹ
ਨਾ ਯੱਸ ਕਰਾ ਦੀ ਪੂਰੀ।
ਕਿਰਪਾਨ ਤੋਂ ਵਿਜੇਤਾ ਵਿਜੇ ਪ੍ਰਾਪਤ ਕੀ ਮੈਨੇ।
ਵਿਜੇ ਪ੍ਰਾਪਤ ਗਿਆ
ਵਿਜੇ ਪ੍ਰਾਪਤ ਕੀ ਮੈਨੇ।
ਨਹੀਂ ਨਹੀਂ ਉਹਨੇ ਪੂਰਾ ਤੇਰਾ ਵਾਰ ਰੋਕਿਆ।
ਵਾਰ ਤੇ
ਬਾਹਰ ਰੋਕਿਆ ਮਾਮਾ
ਨਹੀਂ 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 ਕਿਰਪਾਨ ਭਾਵੇਂ 100 ਵਾਰੀ ਟੁੱਟ ਗਈ ਵਾਰ ਰੋਕਿਆ ਕਿ ਨਹੀਂ?
ਕਿਰਪਾਨ ਹੀ ਟੁੱਟ ਗਈ ਉਹਦੀ। ਵਾਰ ਨੂੰ ਕੀ ਕਰਨਾ ਵਾ? ਮਾਤੀਆਂ ਦੇ ਤੀਆ ਪੀਲੇ ਪਿੱਛੇ 50 ਦੀ ਕਿਰਪਾਨ ਤੋੜਦੀ ਆ
ਨਹੀਂ ਭਾਵੇਂ ਜਿੱਦਾਂ ਮਰਜ਼ੀ ਵਾਰ ਉਹਨੇ ਪੂਰਾ ਰੋਕਿਆ।
ਜੈ ਯਿਸੂ ਮਸੀਹ ਖਾਲਸਾ ਜੀ ਪਵਿੱਤਰ ਖਾਲਸਾ ਜੀ।
ਗੁੱਡਾ ਆ ਗੁੱਡਾ
ਵੇਖੀ ਵੇਖੋ ਗਾਇਸ ਗਾਇਸ ਵੀਰੇ ਆ ਵੇਖੋ।
ਲੈ ਲੈ ਲੈ। ਆਂਦਾ ਐਟਮ ਆਇਆ
ਮੈਂ ਗੁੱਡੀ ਡਾਂਦਾ ਪਿਆ ਹਾਂ ਹਵਾ ਨਹੀਂ ਚੱਲਦੀ ਪਈ ਹੈ।
ਗੁੱਡਾ ਆਇਆ ਓਏ ਗੁੱਡਾ ਆਇਆ ਓਏ ਮਾਰ ਕੇ ਧੌਣ ਚ ਧੌਣ ਸੁੱਟ ਦੇਣੀ ਹੈ
ਆ ਇੱਕ ਹੋਰ ਉੱਠਿਆ ਈ। ਫਲੈਗ ਫਲੈਗ ਡਾਏਗਾ ਫਲੈਗ?
ਇੱਧਰ ਚੈੱਕ ਕਰਿਓ ਜੀ।
ਬੁੱਢਾ ਦਿਨ ਆ ਗਿਆ ਸੀ।
ਸਲਿੱਪ ਭੇਜ ਲਗਾ।
ਬੁੱਢਾ ਆ ਗਿਆ ਗੁਰੂਆ ਬੁੱਢਾ
ਤੇਜ ਕੋਈ
ਭੇਜ ਕੋਈ ਸਲਿੱਪ ਡੋਰ ਨਾਲ ਬੰਨ ਗਏ। ਗੁੱਡਾ ਹੈ ਗੁੱਡਾ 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 ਗੁੱਡਾ।
ਓਏ ਇੱਧਰ ਇਹ ਹੁਣ ਦੁਬਾਰਾ ਬਣਾ। ਹੋ
ਉਧਰ ਚੈੱਕ ਕਰ ਦੂੰਗਾ।
ਓਹੋ।
ਰਾਉਂਡ ਫਸ ਗਿਆ ਓਏ।
ਕਹਿੰਦੀ ਆਪਣੇ ਕੋਈ ਨਿਸ਼ਾਨੀ ਭੇਜ।
ਹੂੰ। ਫੇਰ ਕੀ ਵਿੱਚ? ਉਹ ਤੇਰੀ ਭੈਣ ਨੂੰ।
ਉਹ ਸਾਲਿਆ ਸਾਫ ਆ।
ਓਏ ਕੀ ਓਏ
ਓ ਯਾਰ ਰੀਲ ਦਾ ਵਲੌਗ ਬਣਦਾ ਈ ਥੋੜਾ ਬਾਈ ਵਲੌਗ ਬਣਾਦਾ ਮੈਂ ਕੋਈ ਕੋਈ ਨਿਸ਼ਾਨੀ ਭੇਜ। ਨਿਸ਼ਾਨੀ ਭੇਜ ਲੈ ਤੂੰ ਯਾਰ।
ਉਹ ਸਾਲਾ ਮੇਰੀ ਨੱਕ ਕੱਢਦੀ ਕੱਡਾ
ਓ ਮਾਈ ਗੋਡ
ਆ ਮਰ ਗਈ ਚੱਲ ਜਾਣ ਦੇ।
ਵਾਈ ਆਈ
ਰੁਕ ਜਾ ਬੜੀ ਬੜਾ
ਪੇਚਾ ਲੱਗਾ ਜਾਂਦਾ। ਉਹ ਲੱਗਾ ਨਾ ਯਾਰ ਪੇਚਾ ਲੱਗਾ ਰਿਹਾ ਨੇ ਕਾਹਨੂੰ ਤੰਗ ਕਰਦਾ ਗਰੀਬ ਨੂੰ।
ਓਏ ਇਦਾਂ ਇਦਾਂ ਇਦਾਂ
ਠੰਡਾ ਗਾਣਾ ਬੰਨ ਫੜਾ ਲੈ ਗਾਣਾ ਬੰਨ ਰਹਿ ਦੇ ਗਾਣਾ ਬੰਨ ਲੈ ਫੜਾ ਮੈਂ ਉਹਨਾਂ ਵਿੱਚ
ਓ ਗਾਂਡਾ ਬੰਦ ਏ। ਭੈਣ ਚ ਲੋੜ ਹੀ ਨਹੀਂ ਗਾਰ ਬਾਹਰ ਕੱਢਣ ਦੀ ਗੁੱਡੀਆਂ। ਇੱਧਰ ਆ, ਇੱਧਰ।
ਰੋਜਾ ਰੋਜਾ ਪੀਆ ਬੜ ਲੋ ਘੰਟਾ ਬੰਨੋ।
ਕਰਤਾ ਇਹ ਕੰਮ।
ਛੜ ਹੀ ਦੀ ਉਹ ਸਾਲੇ ਨਾਲ ਉੱਡਣਾ ਤੂੰ। ਨਾਲ ਉੱਡਣਾ ਈ ਕੁੜਿਆ ਸਰੀਰ ਵੇਖ ਕੇ ਗੁੱਡਾ ਡਾਲਾ
ਓ ਸਤਾਰ ਨਾਲ ਥੱਲੋਂ ਲਿਆ ਕਿ ਪੱਥਰ 25 30 ਕਿਲੋ ਦਾ। ਬੰਨ ਗਿੱਟੇ ਨਾ।
ਨਹੀਂ ਤੇ ਮੇਰਾ ਭਰਾ ਗੱਲ
ਉਹ ਚੁੱਕਦੇ ਹੀ ਯਾਰ। ਆਇਆ ਸੀਖ ਵਿੰਗੀ ਹੋਣੀ ਉਸਤਾਦ। ਸਿਆਣੇ ਭਾਊ।
ਸਿਆਣੇ ਭਾਊ ਹੱਥ ਕਿੱਦਾਂ ਪਾਈ ਇਹਨੂੰ? ਚੱਕੀਏ ਕਿਵੇਂ?
ਉਹ ਸਾਰਾ ਸਾਲਾਂ ਦੀ ਸਾਲਾਂ ਦੀ
ਥੱਲੋਂ ਦੀ ਆ ਵੀਰੇ ਇੱਧਰ ਬਾਰੀ ਆ।
ਯਾਰ ਕਦੀ ਮਹਿੰਗਾ ਚੈਂਬਰ ਨਹੀਂ ਵੇਖਿਆ ਤੂੰ
ਨਹੀਂ ਭਰਾ ਮਹਿੰਗਾ ਚੰਬ ਉਹ ਥੱਲੇ ਬਾਲ ਦੇ ਇਦਾਂ ਹੀ।
ਦੋ ਸਾਲ ਇੱਥੇ ਪਿਆ ਰਿਹਾ
ਨਹੀਂ ਤਾਂ ਜਾਂਦਾ ਬਾਲ ਦੇ। ਇੱਧਰ ਕੀ ਆਂਦਾ ਈ ਆਂਦਾ ਇਦਾਂ ਹੀ ਬਾਲ ਦੇ।
ਉਹ ਇਦਾਂ ਹੀ ਵਾੜ ਭੈਣ ਵਿੱਚ।
ਪਰ ਮੈਂ ਕੋ ਸਾਹਿਬ ਆ ਵੀ ਹੋਣਗੇ ਮੁਰਗੇ ਤੁਹਾਡੇ ਕੋਲ ਨੀ ਗੱਲ ਬਣਨੀ।
ਉਹ ਨਹੀਂ ਅੱਗ ਲੱਗਦੀ ਤੇ ਧੂੰਆਂ ਲੱਗ
ਤੋੜ ਜਾਂਦੇ ਕਰ ਕੰਮ ਸ਼ੁਰੂ। ਉਹ ਰਹਿਣ ਦੇ ਏਦਾਂ ਸਗੋਂ।
ਨਾ ਇਸ ਤਰ੍ਹਾਂ ਵਧੀਆ ਬਲਦਾ।
ਰੱਖੀ ਜਾਓ ਨਾ ਨਾਲ ਵਿੱਚ।
ਉੱਪਰ ਹੀ ਰੱਖਣੇ ਆ। ਉਹ ਭਰਾਵਾ ਕੀ ਹੋ ਗਿਆ ਤੈਨੂੰ ਕੁੜੀ ਆ ਵਿਆਹ ਵੇ
ਡਿਸਾਈਡ ਕਰ ਲਓ ਕਰਨਾ ਕੀ ਹੈ ਤੁਸੀਂ।
ਤੇ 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 ਦਾ- ਤੇ ਬੋਲਿਆ ਕਰਨਾ ਫਿਰ
ਜਾਨ ਮੇਰੀ ਆ ਵੇ ਤੁਹਾਨੂੰ ਕਹਿ ਕੇ ਤੇ ਗਿਆ ਲਾਓ ਸੀਖਾਂ ਤੇ ਆ ਗਿਆ ਮੈਂ।
ਕਦੋਂ ਕਹਿ ਕੇ ਗਿਆ ਤੁਹਾਨੂੰ?
ਉਹ ਚੱਲ ਓਏ।
ਮੂੰਹ ਚੁੱਕ ਕੇ ਸਾਲਾ ਤੁਰ ਪਿਆ।
ਸਾਲਾ ਗੁੱਡੀਆਂ ਲਾਉਂਦਾ ਫਿਰਦਾ
ਸ਼ਕਤੀਸ਼ਾਲੀ ਮੂੰਹ ਚੁੱਕ ਕੇ ਚੁੱਕ ਤੁਰ ਪਿਆ ਤੂੰ।
ਓਏ।
ਇਹ ਕਿਹੜੀ ਚੁੱਕ ਲੈ ਆਣ? ਕਰ ਯਾਰ। ਲਓ।
ਲਵਾ ਦਈਏ ਗੱਲ ਕਰ
ਮਾਮਾ ਤੁਹਾਨੂੰ ਡੀਕਨੇ ਆ ਕਦੋਂ ਦਾ ਗਿਆ ਤੂੰ ਮੂੰਹ ਚੁੱਕ ਕੇ। ਟੁੱਟਾ ਨਹੀਂ ਹੁੰਦਾ ਰੱਖਦਾ ਈ। ਟੁੱਟਾ ਨਹੀਂ ਉਦਾਂ ਰੱਖਦਾ ਈ। ਲਾ ਯਾਰ ਬੱਬੇ।
ਬੜੀਆਂ ਇੰਨੀਆਂ ਗਈ
ਵਾੜੇ ਇੱਕ ਅੱਧੀ ਹੋਰ ਕੋਲੇ ਆਪਣੇ ਕੋਲ ਨੇ ਕੀ ਆ? ਕੋਲੇ ਸ਼ਹਿਰ ਗਏ ਨਹੀਂ ਡਰਦੇ ਨਹੀਂ ਕਿ ਵੀ ਧੌਣ ਵੱਢੀ ਜਾਣੀ ਐਡੀ
ਉਹ ਭਰਾ ਸ਼ਹਿਰੋਂ ਲਿਆਂਦੇ ਆ ਬਾਕੀ ਚੰਪਾਂ ਵੀ।
ਕਿੱਥੋਂ ਲੈ ਗਏ ਸ਼ਹਿਰੋਂ ਕਿੱਥੋਂ?
ਸ਼ਹਿਰੋਂ ਆਪਣਾ ਕਿਹੜਾ ਬਾਜ਼ਾਰ ਸੀ ਓਏ ਤੂਰ ਸਾਹਿਬ ਵਾਲਾ ਬਾਜ਼ਾਰ। ਮੀਰੀ ਪੀਰੀ ਵਾਲਾ ਸੱਚ ਮੀ
ਅੱਛਾ ਉਹ ਤੋਂ ਆ ਫੜਿਆ ਇੱਕ ਮਿੰਟ
ਯਾਨੀ ਕਿ 100 ਫੁੱਟੀ ਨਹੀਂ ਟੱਪੇ ਸੀ।
ਮੇਰੀ ਆਹੋ ਮੀਰੀ ਪੀਰੀ ਵਾਲਾ। ਵੀਰ ਚਲਾਨ ਪਤਾ ਕਿੰਨੇ ਹੁੰਦੇ ਆ? ਬੌਂਡ। ਸਿੱਧੇ ਬੌਂਡ ਹੀ ਕਰਦੇ ਆ।
ਤੇ ਮੈਂ ਘਰੋਂ ਕੱਢ ਘਰੋਂ।
ਹੂੰ ਸਹੀ ਗੱਲ ਹੈ ਮੰਨ ਲਿਆ। ਸਾਰੇ ਇੰਜੋਇਮੈਂਟ ਕਰਨ ਡਏ ਤੂੰ ਵੀ ਕਰਨ ਡਿਆ ਇੱਥੋਂ ਤੱਕ ਜਵਾਕ ਵੀ ਕਰਨ ਡਿਆ।
ਉਹ ਕੱਲਾ ਗੁੱਡੀਆਂ ਉਡਾਉਂਦੇ
ਤੇ ਇਹ ਵੀ ਕਰਨ ਡਿਆ ਨਾ ਮੈਂ ਵੀ ਕਰਨ ਡਿਆ। ਇਹਨੂੰ ਸਾਲੇ ਨੂੰ ਕੱਲੇ ਨੂੰ ਗੁੱਡੀਆਂ ਦੀ ਪਈ ਆ। ਕੋਈ ਨਹੀਂ ਹਾਲ ਤੇਰਾ ਹੋਇਆ ਮੈਂ ਲਾ ਲਿਆ ਸਭ।
ਰੱਖ ਲੈ ਨਾ ਸਾਈਡ ਤੇ
ਕਿਹੜੀ ਗੱਡੀ ਆ?
ਆਪਣੀ? ਉਹ ਜਿਹੜੀ ਉੱਤੇ।
ਗ੍ਰੀਨ?
ਹਾਂ। ਮਮਾ ਆ ਮੈਂ ਖਾਣ ਡਿਆ ਕਾ ਤੂੰ ਥੱਲੇ ਰੱਖ। ਸ਼ੇਰ ਫੜ।
ਉਹ ਮਾਈਕ
ਐਨੂੰ ਕਰ।
ਰੱਖੋ ਮੈਂ ਵੀ ਖਾਣੀ ਆ।
ਆਹੋ ਉਹ ਲੈ ਆਉਨੇ ਨਾ।
ਕੀ ਆ
ਫਿੱਟੇ ਹਾਲ ਤੇਰੇ ਵੈ ਮੈਂ ਲਾ ਲਿਆ ਸਾਹਿਬ ਇੱਕ ਨੇ ਚਾਹ ਬਚਾਈ ਦੀ ਨਹੀਂ ਖਵਾਈ ਸਾਰੀਆਂ ਹੀ ਸਾੜ ਸਾੜ ਕੇ। ਐ ਓਏ।
ਉਹ ਲਾਂਗਰੀ ਮਾੜਾ ਤੁਹਾਡਾ।
ਲਾਂਗਰੀ ਮਾੜਾ ਵਾਕਿਆ ਤੂੰ ਲਾਂਗਰੀ ਮਾੜਾ। ਐ ਓਏ ਅਭੀ ਓਏ ਉਧਰ ਸਾਰੀਆਂ ਸਾੜ ਸਾੜ ਕੇ ਕਮਾਉਣ ਡੇ ਭੈਣ ਚੋ ਸਾਰੀਆਂ ਹੀ।
ਇਹਨੂੰ ਮੈਂ ਕਿਹਾ ਕੋਲਾ ਹੀ ਖਵਾ ਦੇ ਕੋਈ
ਮੈਂ ਤੈਨੂੰ ਕਹਿਣਾ ਉਦਾਂ ਪਲੇਟਾਂ 'ਚ ਕੋਲੇ ਰੱਖ ਰੱਖ ਫੜਾਈ ਜਾ ਨੂੰ
ਤੋਸੇ ਬਣੀਆਂ ਖਾ ਲਈਆਂ ਮੈਂ ਕਿਹਾ ਅਸੀਂ ਨਹੀਂ
ਨਹੀਂ ਮਰਜ਼ੀ ਤੇਰੀ ਭਰਾ।
ਉਹ ਦਾ ਮੂੰਹ ਮਾਰ
ਵਾਹ, ਆਹ।
ਬਟਰ ਕੀ ਪਾਇਆ ਵਾ ਬਟਰ। ਜੇ ਪਚ ਜੂਗਾ ਤੇ ਖਾ ਲਾ।
ਹਾਂ ਮੈਂ ਇੱਕ ਵਾਰ ਖਾ ਲਈ
ਮੈਨੂੰ ਤੂੰ ਦੱਸ ਅ- ਅ- ਤੂੰ ਦੱਸ ਕਿੱਦਾਂ ਦੀਆਂ ਖਵਾਉਣ ਡਿਆ?
ਕੱਟੀ ਹੱਥ ਲਾ ਜਾ ਕਬਜਣਾ ਹਰੇ
ਕਾਲੇ ਕਾਲੇ।
ਕਾਲੀਆਂ ਜੰਪਾਂ ਖਾਧੀਆਂ ਕਦੀ?
ਨਾ।
ਛੱਡੀਆਂ ਸਾਲਿਆ।
ਵੇਖੀਆਂ ਈ? ਅੱਜ ਵੇਖ ਲਾ ਰਾ ਓਏ
ਓਏ।
ਕਹਿਣ ਵਾਲਿਓ ਤੁਹਾਨੂੰ ਬਟਰ ਕਿਹਨੇ ਸਿਖਾਇਆ ਕਹਿਣਾ
ਕਿਹੜਾ ਬਟਰ ਕਹਿੰਦਾ ਕਿੰਨੇ ਬਟਰ ਦਾ ਨਾਂ ਲਿਆ?
ਕਹਿੰਦਾ ਬਟਰ ਮੈਂ ਮੱਖਣ ਕਹਿਣ ਵਾਲਿਓ।
ਸਾਲਾ ਨੀ ਦੇ। ਬਟਰ ਦੇ ਸਪੈਲਿੰਗ ਸੁਣਾ।
B B U T T E R S butter
bus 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 bus
triple D ਪੈਂਦਾ ਬਟਰ ਚ ਵਾ।
ਹੈਂ?
ਟ੍ਰਿਪਲ ਡੀ ਪੈਂਦਾ।
ਡਬਲ ਟੀ
ਤਾਂ ਤੂੰ ਤਿੰਨ ਵਾਰੀ ਟੀ ਬੋਲਿਆ ਨਾ।
ਉਹ ਵੜਦੇ ਸਾਈਡ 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 ਤੋਂ ਸਾਈਡ ਨੂੰ ਕਰ ਨੂੰ ਕਰ ਵੱਢ ਆ ਨੂੰ ਕਰ ਵੱਢ
ਇੱਕ ਟੀ ਟੀ
ਉਹਦੀ ਈ ਜਿਆਦੀ ਲੰਮੀ ਹੋ ਗਈ।
ਹਾਂ
ਇੱਥੋਂ ਨਾ ਵੱਢ ਜਰਾ ਵੱਡਾ ਸ਼ੇਕ ਹੋ ਜਾਣਾ ਹੀ ਕਾਲਾ। ਉੱਤੋਂ ਵੱਢ। ਸਾਲਾ ਇੱਥੋਂ ਵੱਢ।
ਉਹ ਸਾਲਾ ਮੇਰਾ ਵਿੱਚ
ਹੋ ਜਾ ਭਰਾ।
ਉਹ ਤੂੰ ਗੁਰੂਆ ਕਹਿੰਦੇ ਤੂੰ ਤੂੰ ਲਾ ਦੇਣੀ ਜਿਹੜੇ ਤਾਂ ਚਾਕੂ ਘਮਾਉਣਾ
ਉਹਨੇ ਬੜੀ ਫੱਟੀ ਕੁੜੀ ਆ।
ਕੀ ਕੀ?
ਮੈਂ ਕਿਹਾ ਇੰਨਾ ਵੱਧ ਗਿਆ ਵਾ ਕੱਲ ਲਾ ਲਿਓ।
ਬਹਿਣ ਦੇ ਯਾਰ ਮੈਂ ਘੜੀ
ਉਹਦੇ ਕੋ ਕੀ ਪਤਾ ਕਿਦਾਂ ਦਾ ਪਿਆ ਵਾ ਦੋ ਦਿਨ ਤੁਸੀਂ ਵੀ ਰੱਖ ਛੱਡੋ ਚੱਕ ਲੈ ਉਹਨੂੰ ਸੜ ਗਈਆਂ ਉਹ ਸਾਰੀਆਂ
ਤੁਰ ਜਾ ਤੁਰ ਜਾ। ਤੁਰ ਜਾ ਤੁਰ ਜਾ ਗਾੜੀ ਤੂੰ ਹੈ ਓਏ
ਓਏ ਕਮਾਈ ਨੂੰ।
ਆ ਵੇਖੀ ਸੜ ਗਈਆਂ ਸਾਰੀਆਂ
ਹੈ ਗੋਲੀ ਨੂੰ ਵੀ ਗੋਲੀ ਨੂੰ ਵੀ ਪੈੜਾ ਹੋਣੀ ਆ
ਐ ਜੇ ਤੇਰਾ ਜੀ ਕਰਦਾ ਚਿਪਸ ਕੋਲ ਕਰੇ ਖਾਈਏ
ਓਏ ਜਾਨਣ ਮੈਂ ਜਾਗ ਗਿਆ ਹੀ ਫੇਰ।
ਲੈ ਹੁਣ ਹੁਣ ਬੰਨੀ ਗੱਲ।
ਇੱਕ ਗੱਲ ਸੱਚੋ ਸੱਚੀ ਦੱਸਿਓ। ਆ ਲਾਈਟ ਦਾ ਰੰਗ ਵੀ ਮੇਰੇ ਸਾਹਮਣੇ ਫਿੱਕਾ ਨਾ।
ਤੂੰ ਮੈਂ ਲਾਲ ਕੋਟ ਉਹ ਵਾਈਟ ਵਾਈਟ
ਮੈਂ ਕਹਿੰਦਾ ਓ
ਤੂੰ ਨਾ ਹੀ ਬੋਲ।
ਵਾਈਟ
ਇਹਦਾ ਫਾਇਦਾ ਹੀ ਚੁੱਕ ਲਾ। ਹੈ ਓਏ।
ਦਾ ਸ਼ੇਰੇ ਦਾ ਰਾਜ? ਉਹ ਨਾ।
ਆਪਣੇ ਚਿੱਟੇ ਰੰਗ ਦਾ ਫਾਇਦਾ ਹੀ ਚੁੱਕ ਲਾ।
ਨਾ ਨਾ
ਬੱਸ ਸਟੈਂਡ ਖਲੋ ਜਾ।
ਬੱਸ ਸਟੈਂਡ ਖਲੋ ਜਿਆ ਕਰ
ਕਰ ਗੱਲ ਹੁਣ। ਬੋਲਦਾ ਨਹੀਂ ਹੁਣ।
ਕੀ ਹੋਇਆ? ਮਾਹੌਲ ਚੰਗਾ ਨਹੀਂ ਬਣਿਆ।
ਮੈਂ ਕਿਹੜਾ ਮੈਂ ਮੈਂ ਕਿਹੜਾ ਅਭੀ ਵਾਂਗੂ ਭਰਾ।
ਹਾਂ ਵੀ ਵਾਂਗੂ ਇਹ ਹੁਣ
ਅਭੀ ਅਭੀ ਕੋ ਤੇ ਗਾਹਕ ਬੜੇ ਫੋਨ ਤੇ ਹੀ। 71 72 ਕੰਮ
ਨਾ ਨਾਮ ਕੀ ਚੱਲਦਾ ਜੋਗਿੰਦਰ ਗਲਾਸ ਜੋਗਿੰਦਰ ਗਲਾਸ।
ਹਿੱਸੇਦਾਰੀ ਪਾਲਾ ਤੂੰ ਹਿੱਸੇਦਾਰੀ ਪਾਲਾ ਵੀ ਨਾ।
ਨਹੀਂ ਨਹੀਂ
ਬਾਬੇ ਦਾ।
ਮੱਥੇ 'ਚ ਮਾਰੇ ਤੇ ਨਹੀਂ ਨਹੀਂ ਮੈਂ ਨਹੀਂ ਖਾਣੀ।
ਨਾ ਖਾ। ਭਾਈ ਖਾਓਗੇ?
ਕਹਿੰਦੇ ਨਹੀਂ। ਕੀ ਕਰਨੇ ਆ?
ਹਵਾਈ ਫਾਇਰ ਹੋ ਜਾਣਾ।
ਪਿਸਤੌਲ ਪਿਆ ਇਧਰ ਮਗਰ
ਨਾ।
ਹਵਾਈ ਫਾਇਰ ਹੋ ਜਾਣਾ।
ਡਰ ਗਿਆ ਸਾਲਾ। ਮਾਰ
ਓਹੋ।
ਉਹ ਵੀਡੀਓ ਵੇਖੀ ਅੱਜ ਮੈਂ। ਤੇ ਭੈਣ ਭੱਜਾਂ ਆਉਂਦਾ ਦਨਾਲੀ ਚੋਂ ਫੈਰ ਕੱਢਦਾ ਹੀ ਬਾਜ ਕਰ ਖੋਪੜ ਖੋਲਣਾ ਹੈ ਭੈਣ ਜਿੱਡੀ ਲਾਗੋਂ ਗੋਲੀ ਵੱਜੀ ਔਰ ਡਾਂਗ ਤੇ ਵੱਜਣ ਦੀ।
ਤੁਸੀਂ ਸਾਲੇ ਮੂੰਹ ਚ ਲੰਘਾ ਦੋ।
ਓਏ ਇੱਧਰ ਰੱਖੀ ਓਏ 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 ਇੱਧਰ ਰੱਖੀ
ਏ
ਤਜਰਬਾ ਬੋਲਦਾ ਹੈ। ਸਾਲੇ ਆਪਣੇ
ਔਰ ਸਾਲੇ
ਚੱਲ ਚੱਲ ਇੱਕ ਹੋਰ ਇੱਕ ਹੋਰ
ਸਾਲੇ ਥੱਲੇ ਨਾ ਜੀ ਉਹਦੇ।
ਰੋਕਣਾ ਹੀ ਉਹਨੇ
ਸਾਲੇ ਥੱਲੇ ਨਾ ਜੀ ਉਹਦੇ।
ਵਨਸ ਮੋਰ ਵਨ ਇੱਕ ਮਿੰਟ।
ਅਭੀ ਆ ਓ ਤੇਰੀ ਭੈਣ ਧੱਬੇ ਲੱਗਣਾ ਰੜਾ ਚੱਲ ਆ
ਹੋਰ ਨਾਲ ਥੱਲੇ ਆਇਆ ਹੋਵੇ ਉਹਦੇ।
ਇੱਧਰ ਰੱਖੀ ਇੱਧਰ ਰੱਖੀ ਕਹਿੰਦਾ ਕੀ
ਆਹੋ ਲੈ ਆ ਚੁੱਕਿਆ ਨਹੀਂ ਗਿਆ
ਉਹ ਹੱਥ ਪਾ ਲਿਆ ਮੈਨੂੰ ਉਹਦਾ ਉਹ
ਅਭੀ ਆਓ ਹਾਂ
ਕੱਲੀ ਚਾਰੀ ਆ ਹੈ ਹੀ ਉਹ ਹੀ
ਚੱਲ ਚੱਲੀਏ ਸਾਲਿਆ ਨਹੀਂ ਪਚਣੀ ਮੁੜ ਕੇ ਤੈਨੂੰ ਟੱਟੀਆਂ ਲਵਾ ਕੇ ਬੈਠਾ ਰਹੇਗਾ।
ਹੋ ਜਾ ਚੱਲ ਜਾ ਹੈ ਨਹੀਂ ਲੱਭਣ ਡਿਆ ਤੈਨੂੰ ਚੱਲੀਏ
ਧੱਕੇ ਨਾਲ ਹੀ ਖਾਈ ਜਾਂਦਾ।
ਆ ਧੱਕੇ ਨਾ ਖਾਈ ਨਾ ਜੇ ਵੱਧ ਜੂਗੀ ਤਾਂ ਸੁੱਟ ਦੇਣਗੇ ਕੁਝ ਨਹੀਂ ਕਰਦੇ ਉਸ ਸਬਜ਼ੀ ਬਣਾ ਲੈਣਗੇ
ਮੈਂ ਨਾ ਘਰੇ ਆਉਣਾ
ਉਹ ਬਣਾਉਣੀ ਆ ਸਬਜ਼ੀ ਉਹਦੀ ਉਹਨੇ।
ਆਹੋ ਧੱਕੇ ਨਾਲ ਖਾਂਦਾ ਕੁੜੀਆ ਵਿਆ।
ਕਰਨੀ।
ਸਵੇਰੇ ਸਾਲਿਆਂ ਨੂੰ ਤਿਲਕਣੀ ਤਿਲਕਣੀ ਹੋਣੀ ਵੇਖੀ।
ਓਹ ਹੋ ਹੋ ਹੋ। ਮੈਂ ਕਹਿੰਦਾ
ਸਾਰਾ ਚੈਨਲ ਬੰਦ ਹੋ ਜਾਣਾ ਇਹ ਪਤਾ ਨਾ ਕਿਉਂ?
ਤੇਰਾ
ਤੁਹਾਡਾ।
ਲੈ ਕੁੜੀ ਆ
ਉਹ ਭਰਾ
ਕਿਆ
ਹੈਂ
ਪ੍ਰੋਬਲਮ ਆ ਜਾਂਦੀ
ਕਲੈਣਿਆ
ਓਏ ਕਿ ਨਹੀਂ ਰਾਜ ਮੈਂ ਸਵੇਰੇ ਨੂੰ ਤਿਲਕਣੀ
ਮਜ਼ਾਕ ਨਹੀਂ ਪ੍ਰੋਬਲਮ ਆ ਜਾਂਦੀ ਆ।
ਨਾ
ਤਿਲਕਣੀ ਹੋਣੀ ਜਿੰਨਾ ਮੱਖਣ ਪਾਤਾ।
ਉਹ ਸਾਲਿਆ ਜਾਰੀ ਤੇਰੇ ਵੱਜ ਗਿਆ ਸੀ
ਕੁੜੀਆ ਵਿਆ ਮੋਢੇ ਮੋਢੇ ਤੋੜ ਦੇਗਾ ਹਜੇ ਤਾਂ ਸ਼ੀਟਾਂ ਚੁੱਕਣੀਆਂ।
ਵੱਡੀ ਮੈਨੂੰ ਹੈ
ਆ ਭਾਈ ਚੱਲ
ਨਾ ਕਰ ਯਾਰ।
ਵੱਡੀ ਮੈਨੂੰ ਇਹ ਚੁੱਕਣੀ ਆ।
ਤੈਂ
ਸਾਲਾ ਸਭ
ਸ਼ੀਟਾਂ ਕਿਹੜੀਆਂ ਚੁੱਕਣੀਆਂ ਨੇ ਬੈੱਡ ਸ਼ੀਟਾਂ?
ਬੈੱਡ ਸ਼ੀਟਾਂ।
ਨਾ ਅੱਖ ਮੁਝੇ ਸ਼ਹਿਰ ਜਾਣਾ ਹੀ ਮੰਨਿਆ ਕਰ।
ਓਏ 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 ਸਾਲਿਆ ਮੇਰੇ ਤੂੰ ਭੈਣ
ਓਏ
ਖਾਣੀਆਂ ਆਈ ਖਾਣੀਆਂ ਸਾਲਾ ਤੂੰ ਸੁੱਟੀ ਜਾਂਦਾ।
ਚੋਦ ਕਈ ਖਾਣੀਆਂ ਨੇ
ਇਹਨੇ ਸੁੱਟ ਕੇ ਤੇ ਵੇਚਦਾ ਨਾ ਤੈਨੂੰ ਮੈਂ ਥੱਲੋਂ ਸੁੱਟਦਾ ਤੇ ਤਾਂ ਕਹਿਣਾ ਅਸੀਕ ਦੇਖਦੀ ਓ।
ਆਲਾ ਕਰਦੇ ਕਰ ਦੇ
ਬੰਦ ਹੋ ਜਾ
ਗਰਮ ਕਰ ਗਰਮ ਵੀ ਹੋਈ ਹੂ।
ਗਰਮ
ਮੈਨੇ
ਤੇ ਮੁੰਡੇ ਬੰਦ
ਤੂੰ ਤੇ ਸੀਸੀ ਵੀ ਨਹੀਂ ਕਰਨਾ
ਮੈਨੇ ਮੈਨੂੰ ਮੇਰੇ ਉਸਤਾਦ ਨੇ ਹਣ ਮੈਨੂੰ ਮੇਰੇ ਉਸਤਾਦ ਨੇ ਰੋਕਤਾ ਮੈਂ ਕਰੀ ਗਾਲ ਹੀ ਕੱਢੂੰਗਾ ਜ਼ਿੰਦਗੀ 'ਚ
ਹੱਥ ਗਿੱਲਾ ਕਰਕੇ ਤੇ ਉਹ ਹੱਥ ਗਿੱਲਾ ਕਰਕੇ ਤੇ ਮਾਰ
ਤਾਂ ਨਾ ਕਿਆ ਕਰੋ ਮੈਨੂੰ ਭੈਣ ਜਦੋਂ ਲੋਕਾਂ ਨੇ ਪੁੱਛਿਆ ਕਾਹਦਾ ਸਟਾਰ ਮੇਰੀ ਬੇਇੱਜ਼ਤੀ ਬੜੀ ਹੋਣੀ ਆ ਐਵੇਂ।
ਓਏ ਇਹਨੂੰ ਕਹੋ ਫਿਰ ਆਂਦਾ ਉਸਤਾਦ ਨੇ ਰੋਕਿਆ ਉਸਤਾਦ ਨੂੰ ਕਹੇ ਹਮੂਦਾ ਓਏ
ਮੈਂ ਇੱਕ ਮਿੰਟ ਤੂੰ ਮੈਨੂੰ ਪੁੱਛ ਮੈਨੂੰ ਪੁੱਛ ਵੀ ਕਾਹਦਾ ਉਸਤਾਦ ਆ ਮੈਂ
ਯਾਰ ਮੈਂ ਲ- ਮੈਂ ਲੋਕਾਂ ਨੂੰ ਕਹੂੰਗਾ ਕਿ ਇਹਨੇ ਮੇਰੇ ਡੋਲੇ ਬਣਾਏ ਪਰ ਉਹ ਗੱਲ ਵੱਖਰੀ ਨਹੀਂ ਬਣੇ ਤੇ ਮੈਂ ਦੱਸ ਕੀ ਕਰ ਸਕਦਾ
ਤੇ ਲੋਕਾਂ ਨੇ ਕਹਿਣਾ ਡੋਲੇ ਕਿੱਥੇ ਆ?
ਓਏ
ਦੋ ਬੇਇੱਜ਼ਤੀ
ਝੂਮ ਓਏ
ਉਹ ਗੱਲ ਵੱਖਰੀ
ਕਿਹਦੀ ਉਸਤਾਦ ਦੀ
ਝੂਮ ਕਰਕੇ ਵੇਖਣੇ ਪੈਣੇ।
ਉਹ ਗੱਲ ਵੱਖਰੀ ਨਹੀਂ ਬਣੇ ਉਹ ਗੱਲ ਵੱਖਰੀ ਨਹੀਂ ਬਣੇ
ਬਣੇ ਹੀ ਵੀਰ ਬਣੇ ਹੀ ਤੂੰ ਛੱਡਤਾ ਸੀ
ਉਹ ਡੋਲੇ ਹੈਗੇ ਸੀਗੇ ਸਭ ਕੁਝ ਹੈਗਾ ਸੀ। ਆ ਦੋ ਕੁ ਦਿਨ ਹੋਏ ਬਾਪੂ ਆਏ ਉਹਨੇ ਲਵਾਏ ਆ।
ਬਣੇ ਛੱਡਤਾ ਕੰਮ ਕਹਿੰਦਾ ਮੈਨੂੰ ਤੇ ਲੋੜ ਆ ਕਹਿੰਦਾ ਮੈਨੂੰ ਤੇ ਲੋੜ ਆ।
ਕੰਬਲ ਜਾੜਾ ਗੰਦਾ
ਕਹਿੰਦਾ ਮੈਨੂੰ ਤੇ ਲੋੜ ਆ।
ਚੰਗਾ ਓਏ।
ਚੱਲ ਠੀਕ ਆ। ਓਏ ਇੱਕ ਫੋਟੋ ਖਿਚਾ ਲਈ ਆ ਜਾਓ।
ਚਾਹੋ ਸਾਰੇ ਜਾਣੇ ਆ ਜਾਓ ਯਾਰ
ਚਲੋ ਯਾਰ ਕਰੀਏ ਮੇਲਾ ਖਤਮ ਤੇ ਚੱਲੀ ਹੋਣਾ ਹੈ
ਏ ਯਾਰ ਇੱਕ
ਚਲੋ ਬਾਈ
ਹੈ ਕਿਹੜੀ ਗੱਲੋਂ?
ਇੱਕ ਮਿੰਟ ਬੰਦ ਕਰੋ ਯਾਰ। ਓ ਯਾਰ ਉਹ ਵੇ ਉਧਰ ਕੈਮਰਾ ਖੋਲਿਆ ਅਸੀਂ।
ਉਹ ਆਪਣਾ ਕੈਮਰਾ ਖੋਲ ਕੇ ਬਹਿ ਜਾਣਾ ਬਹੁਤਾ ਸ਼ੌਂਕ ਆ ਕੈਮਰਾ ਖੋਲਣ ਦਾ ਤੇ ਪੇਚਕਸ ਫੜ ਭੈਣ ਚੋ ਖੋਲ ਦਿਆਂਗੇ।
ਆਹੀਂ ਆਪਣਾ ਖੋਲਣਾ ਯਾਰ ਤੁਸੀਂ ਆਪਾਂ ਆ ਆਈ ਖੋਲ ਦਿੰਨੇ ਆ।